ਤੇ ਵੈਸੇ ਤਾਂ ਮੈਂ ਉਹਦਾ ਧੰਨਵਾਦ ਵੀ ਕਰਨਾ ਚਾਹੁੰਦਾ, ਕਿਉਂਕਿ ਨਾ ਉਹਦੀ ਵਜ੍ਹਾ ਨਾਲ ਸਾਡਾ ਸਮਾਜ ਅ, ਕਾਫੀ ਅ, ਰੋਸ ਦੇ ਵਿੱਚ ਆਇਆ ਤੇ ਇਸ ਗੱਲ ਦੀ ਵੱਖ-ਵੱਖ ਪਾਰਟੀਆਂ ਨੂੰ ਸਮਝ ਆ ਗਈ ਹੈ ਵੀ ਜਿਹੜੇ ਐਸਸੀ ਲੀਡਰ ਆ, ਉਹਨਾਂ ਦਾ ਜਿਹੜਾ ਅ, ਵੀ ਮਾਨ ਸਨਮਾਨ ਆ, ਉਹ ਕਿਹੜੇ ਤਰੀਕੇ ਰੱਖਣਾ ਚਾਹੀਦਾ ਤੇ ਐਸਸੀ ਸਮਾਜ ਅ, ਕਿੰਨਾ ਕੁ ਆਪਦੇ ਵਜੂਦ ਦੇ ਵਿੱਚ ਹੈ। ਤੇ ਬਾਕੀ ਮੈਂ ਐਸਸੀ ਸਮਾਜ ਦੇ ਜਿੰਨੇ ਵੀ ਲੀਡਰ ਆ, ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਵੀ ਭਾਈ, ਤੁਸੀਂ ਪਾਰਟੀ ਦੇ ਵਫਾਦਾਰ ਬਹੁਤ ਜ਼ਿਆਦਾ ਹੋ, ਸਮਾਜ ਦੇ ਵਫਾਦਾਰ ਘੱਟ ਹੋ। ਜਦੋਂ ਤੱਕ ਤੁਸੀਂ ਪਾਰਟੀਆਂ ਦੇ ਵਫਾਦਾਰ ਰਹੋਗੇ, ਸਮਾਜ ਦੇ ਵਫਾਦਾਰ ਘੱਟ ਰਹੋਗੇ, ਤੁਹਾਡੇ ਨਾਲ ਇਹ ਜਿਹੜੀਆਂ ਅ, ਤੁਹਾਡੇ ਮਾਨ ਸਨਮਾਨ ਤੇ ਗੱਲਾਂ ਹੁੰਦੀਆਂ, ਉਹ ਹੁੰਦੀਆਂ ਰਹਿਣਗੀਆਂ। ਜੇ ਤੁਸੀਂ ਸਮਾਜ ਦੇ ਨਾਲ ਖੜੋ ਤਾਂ ਸਮਾਜ ਵੀ ਤੁਹਾਡੇ ਨਾਲ ਖੜੂਗਾ। ਦੇਖੋ, ਅੱਜ ਬੂਟਾ ਸਿੰਘ ਦੇ ਨਾਲ ਟੋਟਲ ਹੀ ਐਸਸੀ ਸਮਾਜ, ਬੇਸ਼ੱਕ ਉਹ ਕੋਈ ਅਕਾਲੀ ਦਲ 'ਚ ਕੰਮ ਕਰਦਾ, ਬੇਸ਼ੱਕ ਬੀਜੇਪੀ 'ਚ ਕਰਦਾ, ਬੇਸ਼ੱਕ ਆਮ ਆਦਮੀ ਪਾਰਟੀ 'ਚ ਜਾਂ ਬਸਪਾ 'ਚ ਕਰਦਾ ਹੈ, ਹਰ ਇੱਕ ਨੇ ਇਸ ਚੀਜ਼ ਦਾ ਰੋਸ ਅ, ਜਤਾਇਆ। ਪਰ ਜਦੋਂ ਸਾਡੇ ਐਸਸੀ ਸਮਾਜ ਦੇ ਕਿਸੇ ਇਹ ਅ, ਭੈਣ ਭਰਾ ਨਾਲ ਧੱਕਾ ਹੁੰਦਾ ਹੈ, ਤਾਂ ਉਦੋਂ ਇਹ ਜਿਹੜੇ ਜਿਹੜੀਆਂ ਪਾਰਟੀਆਂ ਦੇ ਵਿੱਚ ਹੁੰਦੇ, ਹੁਣ ਆਮ ਆਦਮੀ ਪਾਰਟੀ ਦੇ ਵਿੱਚ ਵੀ ਜਿਹੜੇ ਲੋਕ ਆ, ਉਹਨਾਂ ਨੂੰ ਇਹ ਲੱਗੀ ਜਾਂਦਾ ਵੀ ਇਹ ਸਾਡੀ ਪਾਰਟੀ ਤੋਂ ਬਾਹਰ ਆ, ਇਹਨਾਂ ਨੇ ਦੂਜੀ ਪਾਰਟੀ ਦੀ ਮਦਦ ਕੀਤੀ ਆ, ਤੇ ਉਹ ਆ- ਆਪਦੇ ਸਮਾਜ ਦੀ ਗੱਲ ਨਹੀਂ ਕਰਨਾ ਪਸੰਦ ਕਰਦੇ। ਮੈਂ ਉਹਨਾਂ ਲੀਡਰਾਂ ਨੂੰ ਕਹਿ ਦੇਣਾ ਚਾਹੁੰਦਾ ਵੀ ਜੇ ਤੁਸੀਂ ਸਮਾਜ ਦੇ ਨਹੀਂ ਤਾਂ ਸਮਾਜ ਵੀ ਤੁਹਾਡਾ ਨਹੀਂ। ਤਾਂ ਕਰਕੇ ਸਾਰੇ ਲੀਡਰਾਂ ਨੂੰ ਇਹ ਬੇਨਤੀ ਆ ਵੀ ਤੁਸੀਂ ਵੀ ਸਮਾਜ ਦੀ ਗੱਲ ਕਰੋ, ਸਮਾਜ ਤੁਹਾਡੀ ਗੱਲ ਕਰੂਗਾ। ਸਮਾਜ ਕੋਈ ਬੇਵਕੂਫ ਨਹੀਂ। ਜੇ ਤੁਸੀਂ ਸਮਾਜ ਦੀ ਗੱਲ ਕਰੋਗੇ ਤਾਂ ਤੁਹਾਡੇ ਨਾਲ ਸਮਾਜ ਖੜੂਗਾ, ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੀ ਵੀ ਦੁਰਦਸ਼ਾ ਉਹੀ ਹੋਊਗੀ ਜਿਵੇਂ ਅ, ਜਾਤ ਹੰਕਾਰੀ ਅ, ਸਾਡੇ ਗ੍ਰਹਿ ਮੰਤਰੀ ਰਹਿ ਚੁੱਕੇ ਸਰਦਾਰ ਬੂਟਾ ਸਿੰਘ ਨੂੰ ਬੋਲ ਸਕਦੇ ਆ ਤਾਂ ਤੁਹਾਨੂੰ ਵੀ ਬੋਲ ਸਕਦੇ ਆ।
Thank you sir.